ਹਾਂ, ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਮੌਜੂਦ ਹਾਂ ਮੰਡੀ ਲਾਧੂਕਾ ਦੇ ਵਿੱਚ। ਇੱਥੇ ਅੱਜ ਇੱਕ ਵਿਵਾਦ ਹੋਇਆ ਸੁਬਹ ਸੁਬਹ। ਤਾਂ ਸਾਰੇ ਲੋਕ ਤੁਸੀਂ ਦੇਖ ਸਕਦੇ ਹੋ ਜਿਹੜੇ ਮੰਡੀ ਦੇ ਨਿਵਾਸੀ ਨੇ, ਇਕੱਠੇ ਹੋਏ ਨੇ। ਇੱਧਰ ਜਿਹੜਾ ਟਰੈਕਟਰ ਖੜਾ ਹੈ ਤੇ ਇੱਧਰ ਜਿਹੜੀ ਆਪਣੇ ਤੁਸੀਂ ਗੱਡੀ ਦੇਖ ਸਕਦੇ ਹੋ, ਗੱਡੀ ਖੜੀ ਹੈ। ਤਾਂ ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਅਸ਼ੋਕ ਜੀ ਲਾਧੂਕਾ। ਆਪਾਂ ਜਾਣਦੇ ਹਾਂ ਗੱਲਬਾਤ ਕੀ ਹੈ। ਹਾਂਜੀ ਬਾਈ ਜੀ, ਕੀ ਗੱਲਬਾਤ ਹੋਈ ਜੀ?
ਗੱਲ ਭਾਜੀ, 2 ਸਾਲ ਤੋਂ ਪਹਿਲਾਂ ਇਸ ਪੜੋਸੀ ਬੰਦੇ ਨੇ ਇਹਨਾਂ ਨੂੰ ਕਹਿ ਰਹੇ ਸੀਗੇ ਕਿ ਇਹ ਮਿੱਟੀ ਵਾਲਾ ਕੰਮ ਜਾਂ ਇਹਨਾਂ ਦਾ ਮਾਈਨਿੰਗ ਦਾ ਕੰਮ ਜੋ ਵੀ ਨਜਾਇਜ਼ ਚੱਲਦਾ, ਜਾਇਜ਼ ਚੱਲਦਾ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਸਾਰੀ ਸਰਕਾਰ ਜਾਣਦੀ। ਜੀ। ਇਹਨਾਂ ਨੂੰ ਕਿਹਾ ਵੀ ਬੰਦ ਕਰ ਦਿਓ ਵੀਰ ਜੀ, ਇਹ ਤੁਹਾਡੀ ਗਲੀ ਨਹੀਂ, ਸਾਡੀ ਆਪ ਦੀ ਘਰ ਦੀ ਗਲੀ ਹੈ। ਸਾਡੇ ਪਿੱਛੇ ਬੈਠੇ ਨੇ ਸਰਦਾਰ ਲਾਲ ਸਿੰਘ ਹੁੰਦੇ ਸੀ, ਉਹਨਾਂ ਦੀ ਖੁਦ ਆਪ ਦੀ ਗਲੀ ਕੱਢੀ ਹੋਈ ਹੈ। ਔਰ ਇਹ ਬੰਦੇ 100 ਟਰਾਲੀ ਦਿਨੇ, 100 ਟਰਾਲੀ ਰਾਤ ਨੂੰ, ਇਹਨਾਂ ਦਾ ਕੋਈ ਸਮਾਂ ਨਹੀਂ, ਕੋਈ ਟਾਈਮ ਨਹੀਂ, ਹਰ ਵੇਲੇ ਇਹਨਾਂ ਨੂੰ ਮਿੰਨਤ ਕਰ ਰਹੇ ਹਾਂ 2 ਸਾਲਾਂ ਤੋਂ, ਪਰ ਇਹਨਾਂ ਨੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ। ਕੱਲ੍ਹ ਪਰਸੋਂ ਵੀ ਪੰਚਾਇਤ ਜੁੜੀ ਸੀ, 4 ਸਾਲ ਪਹਿਲਾਂ ਵੀ ਜੁੜੀ ਸੀ, 2 ਸਾਲ ਵੀ ਜੁੜੀ ਸੀ, ਅੱਜ ਹਫ਼ਤਾ ਪਹਿਲਾਂ ਵੀ ਜੁੜੀ ਸੀ, ਪਰ ਇਹ ਕਿਸੇ ਗੱਲ ਨੂੰ ਮੰਨਣ 'ਚ ਨਹੀਂ ਆਉਂਦੇ ਪਏ। ਅੱਜ ਫਿਰ ਅਸੀਂ ਗੱਡੀਆਂ ਲਾਤੀਆਂ ਅੱਗੋਂ ਪਿੱਛੋਂ, ਅਸੀਂ ਕਹਿਤਾ ਵੀ ਅੱਜ ਟਰਾਲੀ ਤੁਹਾਡੀ ਨਹੀਂ ਲੰਘਣੀ ਚਾਹੀਦੀ। ਉਸ ਤੋਂ ਬਾਅਦ ਉਹ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਜੀ, ਉਹਨਾਂ ਦੇ ਆ ਕੇ ਲੇਡੀਜ਼ ਉਹਨਾਂ ਦੀਆਂ ਗਲ ਪੈ ਗਈ।
ਨਹੀਂ, ਤੁਸੀਂ ਇਸ ਤੋਂ ਪਹਿਲਾਂ ਕਦੀ ਪ੍ਰਸ਼ਾਸਨ ਨੂੰ ਖਬਰ ਦਿੱਤੀ, ਜਾਣਕਾਰੀ ਦਿੱਤੀ?
ਘੱਟ ਸੇ ਘੱਟ 10 ਵਾਰੀ ਦੱਸ ਦਿੱਤੀ ਹੈ ਸਰ।
ਪ੍ਰਸ਼ਾਸਨ ਕੀ ਉਹਨਾਂ ਵੱਲੋਂ ਵਿਸ਼ਵਾਸ?
ਉਹਨਾਂ ਨੇ ਇਹ ਗੱਲ ਕਹਿਤੀ ਵੀ ਹੋ ਜਾਏਗਾ ਜੀ, ਹੋ ਜਾਏਗਾ, ਅੱਜ ਨਹੀਂ ਕੱਲ੍ਹ ਹੋ ਜਾਏਗਾ। ਸਾਡੀ ਅੱਜ ਵੀ ਦੀ ਇਸ ਟਾਈਮ ਵੀ ਦਰਖਾਸਤ ਸਾਡੇ ਕੋਲ ਵੀ ਹੈ, ਲਾਈਵ ਵੀ ਤੁਸੀਂ ਦੇਖ ਸਕਦੇ ਹੋ, ਦਰਖਾਸਤ ਸਾਡੇ ਕੋਲ 25 ਬੰਦਿਆਂ ਦੇ ਉੱਪਰ ਸਾਈਨ ਨੇ, ਜਿਹੜੇ ਪੜੋਸੀ ਤੰਗ ਹਨ ਬਹੁਤ ਜ਼ਿਆਦਾ।
ਤੁਸੀਂ ਪੰਚਾਇਤ ਦੀ ਗੱਲ ਕਰ ਰਹੇ ਹੋ, ਪੰਚਾਇਤ ਦੇ ਧਿਆਨ 'ਚ ਗੱਲ ਦਵਾਈ, ਉਹਨਾਂ ਨੇ ਕੀ ਫੈਸਲਾ ਕੀਤਾ?
ਪੰਚਾਇਤ ਨੇ ਸਰ ਇਹੋ ਕਹਿੰਦੇ ਵੀ ਕੋਈ ਨਹੀਂ ਕਰਵਾ ਦਿਆਂਗੇ, ਕੋਈ ਨਹੀਂ, ਤੁਸੀਂ ਉਹ ਇੱਕ ਮਹੀਨਾ ਟਿਕ ਜਾਓ, 10 ਦਿਨ ਹੋਰ ਕੱਢ ਲਓ, ਕੋਈ ਗੱਲ ਨਹੀਂ। ਪਰ ਸਰ ਇਸ ਗੱਲ ਨੂੰ 2 ਸਾਲ ਹੀ ਹੋ ਗਿਆ ਸੀ, ਨਹੀਂ ਮਤਲਬ ਹੁਣ ਸਾਡੇ ਕੋਲ ਨਹੀਂ ਰਹਿ ਸਕਦਾ। ਸਾਡੇ ਨਾਲੀਆਂ ਦਾ ਬਹੁਤ ਮੰਦਾ ਹਾਲ ਆ, ਪਿੱਛੇ ਤੁਸੀਂ ਨਿਗਾਹ ਮਰਵਾ ਸਕਦੇ ਨੇ। ਅਜੇ 10 ਦਿਨ ਨਹੀਂ ਹੋਏ ਕੱਢੀਆਂ ਨੂੰ, ਔਰ ਸਾਡੇ ਮਿੱਟੀ ਦੇ ਕੀ ਹਾਲਾਤ ਹੋਏ ਪਏ ਨੇ, ਆਹ ਨਾਲੀ ਦੇ ਵੇਖੋ ਸਰ। ਫਿਰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਇਹਨਾਂ ਦੀ ਟਰੋਲੀਆਂ ਦੇ ਨਾਲ, ਔਰ ਨਾਲ ਬੱਚੇ ਛੋਟੇ ਛੋਟੇ ਗਲੀ 'ਚ ਖੇਡਦੇ ਨੇ। ਕਦੀ ਵੀ ਕੋਈ ਪ੍ਰੋਬਲਮ ਆ ਗਈ ਸਰ, ਬਾਅਦ 'ਚ ਤਾਂ ਡਰਾਈਵਰ ਤਾਂ ਛੁੱਟ ਜਾਏਗਾ, ਸਾਡਾ ਜ਼ਿੰਦਗੀ ਰੁਲ ਜਾਏਗੀ ਸਰ।
ਜੀ। ਜਿਵੇਂ ਅੱਜ ਸੁਬਹ ਵਿਵਾਦ ਹੋਇਆ, ਨੁਕਸਾਨ ਜ਼ਿਆਦਾ ਵੀ ਹੋ ਸਕਦਾ, ਜਿਵੇਂ ਆਪਾਂ ਗੱਲ ਕਰ ਲਈ, ਪੱਤਰਕਾਰ ਤੇ ਹਮਲਾ ਵੀ ਹੋਇਆ, ਇਹਨਾਂ ਨੂੰ ਜਿਹੜਾ ਸੱਟ ਫੇਟ ਲੱਗੀ ਮੂੰਹ ਤੇ, ਆਪਾਂ ਦੇਖ ਰਹੇ ਹਾਂ।
ਹਾਂਜੀ, ਹਾਂਜੀ।
ਤੇ ਨੁਕਸਾਨ ਜ਼ਿਆਦਾ ਵੀ ਹੋ ਸਕਦਾ ਸੀ।
ਬਿਲਕੁਲ ਸਰ।
ਤਾਂ ਫਿਰ ਇਹ ਮੰਨਦੇ ਕਿਉਂ ਨਹੀਂ? ਮਤਲਬ ਜਿਵੇਂ ਤੁਸੀਂ ਵਾਰ-ਵਾਰ ਬੇਨਤੀ ਕਰ ਰਹੇ ਹੋ,
ਪਤਾ ਨਹੀਂ ਸਰ, ਇਹਨਾਂ ਦੇ ਪਿੱਛੇ, ਪਤਾ ਨਹੀਂ ਇਹਨਾਂ ਨੂੰ ਹੁਣ ਕੀ ਕਹਿ ਸਕਦੇ ਹਾਂ ਜੀ, ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਇਹਨਾਂ ਦੇ ਪਿੱਛੇ ਸਰਕਾਰਾਂ ਦਾ ਹੱਥ ਹੈ ਜਾਂ ਕੋਈ ਪੰਚਾਇਤ ਇਹਨਾਂ ਨੂੰ ਬੋਲਦੀ ਹੈ ਵੀ ਇਹ ਕੰਮ ਕਰੀ ਚੱਲੋ, ਜਾਂ ਕੋਈ ਸਰਕਾਰ ਬੋਲਦੀ ਹੈ, ਜਾਂ ਇਹ ਆਪ ਹੰਕਾਰੇ ਪਏ ਨੇ। ਸਾਨੂੰ ਸਰ ਇਸ ਗੱਲ ਕਿਸੇ ਦਾ ਕੋਈ ਪਤਾ ਨਹੀਂ।
ਅੱਛਾ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਨੇ ਆ ਵੀ ਅਸੀਂ ਅੱਜ ਤੋਂ ਬਾਅਦ ਇਸ ਗਲੀ ਚੋਂ ਟਰਾਲੀਆਂ ਨਹੀਂ ਲੰਘਣ ਦੇਣੀਆਂ, ਖਾਲੀ ਨਾ ਭਰੀਆਂ। ਇਹ ਸਾਡੀ ਸੜਕ ਆਪ ਦੀ ਜੱਦੀ ਪੁਸ਼ਤੀ ਇਹ ਬੰਦ ਹੋਣੀ ਚਾਹੀਦੀ। ਇੱਥੇ ਅਸੀਂ ਟਰਾਲੀ ਨਹੀਂ ਲੰਘਣ ਦੇਣੀ, ਬਿਲਕੁਲ ਨਹੀਂ ਲੰਘਣ।
ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਡਾਕਟਰ ਸੁਰਿੰਦਰ ਸਿੰਘ ਜੀ। ਇਹ ਮੇਰਾ ਘਰ ਹੈ ਪਿੱਛੇ।
ਠੀਕ ਹੈ, ਇਹ ਤੁਹਾਡਾ ਘਰ ਹੈ ਜੀ।
ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ,
ਉੱਪਰ ਕੈਮਰਾ ਲੱਗਿਆ, ਕੈਮਰਾ ਚੈੱਕ ਕਰਵਾ ਦਿਆਂਗੇ ਕਿ ਇਹਨਾਂ ਦੀ ਲੇਡੀਜ਼ ਆ ਕੇ ਸਾਡੇ ਅਸ਼ੋਕ ਕੁਮਾਰ ਪੱਤਰਕਾਰ ਦੇ ਗਲ ਪਈਆਂ ਨੇ ਪਹਿਲਾਂ ਆ ਕੇ।
ਠੀਕ ਹੈ, ਠੀਕ।
ਆਹ ਵਾਲ ਅਜੇ ਵੀ ਪਏ ਨੇ ਸਰ, ਥੱਲੇ ਵੇਖ ਲਓ ਸਰ, ਉਹਨਾਂ ਦੀ ਮਿਸਿਸ ਦੇ।
ਸਾਡੇ ਨਾਲ ਮੌਜੂਦ ਨੇ ਮੰਡੀ ਲਾਧੂਕਾ ਦੇ ਮੌਜੂਦਾ ਨੰਬਰਦਾਰ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਾਈ ਜੀ, ਕੀ ਮਸਲਾ ਹੋਇਆ ਜੀ?
ਮਸਲਾ ਜੀ, ਸਾਰੇ ਸਾਡੇ ਆਪ ਦੇ ਪਲਾਟ ਨੇ, ਸਾਡੇ ਆਪ ਦੀ ਗਲੀ, ਜੱਦੀ ਪਿਓ ਦਾਦੇ ਦੀ ਸਾਡੀ ਜ਼ਮੀਨ ਹੈ। ਇਸ ਬੰਦੇ ਨੇ ਕਿਸੇ ਕੋਲੋਂ ਪਿੱਛੇ ਜਗ੍ਹਾ ਲਈ ਹੈ, 3 ਕਨਾਲਾਂ ਜਗ੍ਹਾ ਲਈ ਕਿਸੇ ਕੋਲੋਂ, ਤੇ ਸਾਡੇ ਕਿਸੇ ਕੋਲੋਂ ਇੱਕ ਪਲਾਟ ਇਹਨੇ ਸਾਡੀ ਗਲੀ ਦੇ ਵਿੱਚ ਖਰੀਦਿਆ ਹੈ। ਇਸ ਪਲਾਟ ਦੇ ਵਿੱਚੋਂ ਇਹਨੂੰ 5 ਸਾਲ ਹੋ ਗਏ ਨੇ, ਇਹ ਟਰਾਲੀਆਂ ਰੋਜ਼ ਦੀਆਂ, ਮਤਲਬ ਕਿ ਮਿੱਟੀ ਰੇਤੇ ਦੀਆਂ 100-100 ਟਰਾਲੀ ਕੱਢਦਾ ਹੈ, ਕਦੇ ਲਿਜਾਂਦਾ ਹੈ, ਕਦੇ ਕੱਢਦਾ ਹੈ, ਕਦੇ ਲਿਜਾਂਦਾ ਹੈ। ਤੇ ਧੂੜ ਘੱਟੇ ਨਾਲ ਸਾਡੇ ਜੀਣਾ ਹਰਾਮ ਹੋਇਆ, ਸਾਡੇ ਰੋਟੀ ਖਾਣੀ ਵੀ ਬੜੀ ਮੁਸ਼ਕਲ ਹੋਈ ਪਈ ਹੈ। ਜਦੋਂ ਵੀ ਕੋਈ ਸਾਡੇ ਬੱਚੇ ਸਕੂਲ ਜਾਂਦੇ ਨੇ, ਜਾਂ ਸਾਨੂੰ ਹਰ ਟਾਈਮ ਇਹੀ ਫਿਕਰ ਰਹਿੰਦਾ ਵੀ ਸਾਡਾ ਬੱਚਾ ਨਾ ਕੋਈ ਥੱਲੇ ਆ ਜਾਵੇ। ਜੀ। ਸਾਰਾ ਦਿਨ ਹੀ ਟਰਾਲੀਆਂ ਇੱਥੋਂ ਟੱਪਦੀਆਂ ਨੇ, ਰਾਤੀ 11 ਵਜੇ, 2 ਵਜੇ ਤੱਕ ਇਹਨਾਂ ਦਾ ਟਰਾਲੀਆਂ ਦਾ ਕੰਮ ਹੈ, ਬਿਜ਼ਨਸ ਹੈ। ਸਾਨੂੰ ਨਹੀਂ ਪਤਾ ਇਹ 2 ਨੰਬਰ ਦਾ ਕੰਮ ਕਰਦੇ ਨੇ, ਮਾਈਨਿੰਗ ਕਰਦੇ ਨੇ, ਕਿੱਥੋਂ ਰੇਤਾ ਰਾਤ ਨੂੰ ਲਿਆਉਂਦੇ ਨੇ, ਕਿੱਥੋਂ ਨਹੀਂ ਲਿਆਉਂਦੇ। ਇਹ ਸਭ ਮਤਲਬ ਕਿ ਮਿਲੀ ਭੁਗਤ ਕਰਕੇ ਅਫਸਰਾਂ ਨਾਲ, ਪੁਲਿਸ ਵਾਲਿਆਂ ਨਾਲ ਮਿਲ ਕੇ ਸਾਰਾ ਕੰਮ ਇਹ ਕਰ ਰਹੇ ਨੇ। ਇਹ ਅਸੀਂ ਸਾਡੇ ਰੋਕਣ ਤੇ ਅੱਗੋਂ ਸਾਡੇ ਨਾਲ ਗਲ ਪੈਣ ਨੂੰ ਆਉਂਦੇ ਨੇ, ਆਕੜਦੇ ਨੇ, ਕਹਿੰਦੇ ਤੁਹਾਡੇ ਪਿਓ ਦੀ ਗਲੀ ਹੈ। ਮੈਂ ਕਿਹਾ ਹਾਂ, ਮੇਰੇ ਪਿਓ ਦੀ ਗਲੀ ਹੈ। ਜਨਾਨੀਆਂ ਨੂੰ ਇਹ ਅੱਗੇ ਕਰ ਦਿੰਦੇ ਨੇ, ਆਪ ਪਿੱਛੇ ਹੋ ਜਾਂਦੇ ਨੇ, ਜਨਾਨੀਆਂ ਗਲ ਪੈਣ ਆਉਂਦੀਆਂ ਨੇ ਬੰਦਿਆਂ ਦੇ। ਤੇ ਇਹਨਾਂ ਅੱਗੇ ਸਾਡੇ ਕੋਲ ਸਾਲ ਦਾ ਟਾਈਮ ਮੰਗਿਆ ਸੀ ਵੀ 1 ਸਾਲ ਰੁਕ ਜਾਓ, ਅਸੀਂ ਬਣ ਕੇ ਕੋਠੀਆਂ ਬਣਾ ਲਈਏ, ਅਸੀਂ ਆਪਦੀਆਂ ਦੁਕਾਨਾਂ ਵੱਲੋਂ ਰਸਤਾ ਕੱਢ ਲਾਂਗੇ, ਅਸੀਂ ਉਧਰੋਂ ਆਪਣੇ ਟਰੇਲੀਆਂ ਟਰੈਕਟਰ ਲਿਆਵਾਂਗੇ। ਇਸ ਗੱਲ ਦੇ ਵਿੱਚ ਕਾਮਰੇਡ ਕਸ਼ਮੀਰ ਚੰਦ ਜੀ ਵਿੱਚ ਹਾਜ਼ਰ ਸੀ। ਉਸ ਬੰਦੇ ਨੇ ਜ਼ਿੰਮੇਵਾਰੀ ਚੱਕੀ ਸੀ, ਮੈਂ ਉਧਰੋਂ ਰਸਤਾ ਕਢਾ ਕੇ ਦਿਆਂਗਾ। ਉਸ ਤੋਂ ਪਿੱਛੇ ਵੀ ਹੁਣ 2 ਸਾਲ, 1.5 ਸਾਲ ਹੋ ਚੱਲਿਆ, ਕੋਈ ਇਹਨਾਂ ਨੇ ਕਿਸੇ ਦੇ ਕਹੇ ਤੇ ਨਹੀਂ ਲੱਗਦੇ। ਜੇ ਅੱਗੋਂ ਕਹਿੰਦੇ ਤਾਂ ਅੱਗੋਂ ਸਾਡੇ ਗਲ ਪੈਣ ਨੂੰ ਆਉਂਦੇ ਨੇ। ਇਹ ਰਿਕੁਐਸਟ ਹੈ, ਅੱਜ ਅਸ਼ੋਕ ਕੁਮਾਰ ਪੱਤਰਕਾਰ ਦੇ ਗਲ ਪੈ ਗਿਆ ਸੀ। ਸਾਡਾ ਨਾਲ ਪੜੋਸ ਘਰ ਹੈ, ਅਸੀਂ ਭੱਜ ਕੇ ਆਏ ਤੇ ਇਹਨਾਂ ਨੂੰ ਮਿਸਿਜ ਨੂੰ ਘਰੋਂ ਥੱਲੋਂ ਕੱਢਿਆ ਉਹਨਾਂ ਨੇ। ਅਸ਼ੋਕ ਕੁਮਾਰ ਨੂੰ ਵੀ ਥੱਲੇ ਸਿੱਟੀ ਖੜ੍ਹੇ ਸੀ, ਇਹਦਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਉਹ ਕੈਮਰੇ ਦੇ ਵਿੱਚ ਇਹਦੀਆਂ ਫੋਟੋ ਹੈਗੀਆਂ ਨੇ, ਜਿਸ ਟਾਈਮ ਮੋਬਾਈਲ ਅਸੀਂ ਮਸਾਂ ਖੋਹ ਕੇ ਉਹਦੇ ਕੋਲ, ਕੁੜੀ ਕੋਲ ਵਾਪਸ ਕਰਵਾਇਆ ਹੈ। ਉਹ ਹਰ ਟਾਈਮ ਤੇ ਮਤਲਬ ਕਿ ਉਹਨਾਂ ਨੇ ਗਲੀ ਮੁਹੱਲੇ ਵਾਲਿਆਂ ਸਾਰਿਆਂ ਨਾਲ ਹੀ ਇਹਨਾਂ ਨੇ ਅੜਾ ਕੇ ਰੱਖੀ ਹੋਈ ਹੈ। ਸਾਰੇ ਜੋ ਨੁਕਸਾਨ ਕਰਦੇ ਨੇ, ਰੇਤਾ ਕੰਧਾਂ ਦੇ ਨਾਲ ਲਾ ਦਿੰਦੇ ਨੇ, ਸਾਰੀਆਂ ਕੰਧਾਂ ਦੇ ਫਟ ਗਈਆਂ ਨੇ, ਸਰੀਏ ਪਾ ਪਾ ਕੇ ਕਾਮਯਾਬ ਕੀਤੇ ਨੇ ਅਸੀਂ। ਇਹ ਰੋਕਣੋਂ ਨਹੀਂ ਰੁਕਦੇ ਬਸ।
ਇਸ ਤੋਂ ਪਹਿਲਾਂ ਤੁਸੀਂ ਕਦੀ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਸ਼ਿਕਾਇਤ ਕੀਤੀ?
ਪ੍ਰਸ਼ਾਸਨ ਨਾਲ ਸ਼ਿਕਾਇਤ ਕੀਤੀ ਹੈ ਜੀ ਅਸੀਂ ਸਾਰਾ, ਬਾਕੀ ਪੰਚਾਇਤ ਕੋਲ ਵੀ ਗਏ ਦੋ ਤਿੰਨ ਵਾਰੀ, ਪੰਚਾਇਤਾਂ ਵੀ ਚਾਰ ਪੰਜ ਵਾਰੀ ਜੋੜੀਆਂ ਨੇ। ਇਹ ਟਾਈਮ ਹੀ ਮੰਗਦੇ ਰਹਿਣ, ਬਸ ਸਾਨੂੰ ਕੁਛ ਟਾਈਮ ਦਿਓ, 1 ਮਹੀਨੇ ਦਾ ਟਾਈਮ ਦਿਓ, ਕਦੇ ਕਹਿੰਦੇ 2 ਮਹੀਨੇ ਦਾ ਦਿਓ। ਜੇ ਕੋਈ ਖਬਰ ਲਾਉਂਦੇ ਨੇ ਤੇ ਉਹ ਉਹਨਾਂ ਦੇ ਗਲ ਪੈਣ ਆਉਂਦੇ ਨੇ ਪੱਤਰਕਾਰਾਂ ਦੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਅਸੀਂ ਪਹਿਲਾਂ ਵੀ ਲਿਖ ਕੇ ਦਿੱਤਾ, ਡੀਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਜਿਹਦਾ ਕੋਈ ਅਸਰ ਨਹੀਂ ਹੋਇਆ।
ਜੀ।
ਅੱਜ ਤੱਕ ਉਵੇਂ ਚੱਲੀ ਜਾ ਰਿਹਾ।
ਉਸ ਤਰ੍ਹਾਂ ਹੀ ਚੱਲੀ ਜਾ ਰਿਹਾ।
ਹਾਂਜੀ, ਹਾਂਜੀ, ਉਸ ਤਰ੍ਹਾਂ ਹੀ ਚੱਲੀ ਜਾ ਰਿਹਾ ਤੇ ਰੋਜ਼ ਵਿਵਾਦ ਹੈ ਅਸ਼ੋਕ ਕੁਮਾਰ ਨਾਲ ਤੇ ਗੁਆਂਢੀਆਂ ਨਾਲ।
ਠੀਕ।
ਸਰਪੰਚ ਸਾਹਿਬ, ਤੁਸੀਂ ਪੁਰਾਣੀ ਪੰਚਾਇਤ ਚ ਰਹੇ ਹੋ, ਤੁਸੀਂ ਕਹਿ ਰਹੇ ਹੋ ਤੁਸੀਂ ਅਪੀਲ ਕੀਤੀ ਹੈ, ਮਤਲਬ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ, ਹੁਣ ਨਵੀਂ ਪੰਚਾਇਤ ਉਹਦੇ ਧਿਆਨ ਵਿੱਚ ਵੀ ਲਿਆਂਦਾ ਜਾ ਰਿਹਾ।
ਕਈ ਪੰਚਾਇਤ ਜੋੜ ਕੇ ਵੀ ਕਈ ਵਾਰੀ ਕਿਹਾ ਹੈ, ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਪੰਚਾਇਤ ਨੇ ਲਿਖ ਕੇ ਵੀ ਦਿੱਤਾ ਸੀ।
ਮਤਲਬ ਕਾਰਨ ਕੀ ਹੈ ਜੀ? ਜੀ।
ਉਸ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ?
ਬਾਵਜੂਦ ਵੀ ਕੋਈ ਕਾਰਵਾਈ ਨਹੀਂ, ਅੱਜ ਤੱਕ ਉਵੇਂ ਚੱਲੀ ਜਾਂਦਾ।
ਠੀਕ।
ਸਾਹਿਬ, ਤੁਸੀਂ ਇਸ ਵਾਰਡ ਦੇ ਮੈਂਬਰ ਹੋ।
ਹਾਂਜੀ।
ਤਾਂ ਸਭ ਤੋਂ ਪਹਿਲਾਂ ਇਹ ਜਾਣਕਾਰੀ ਸਾਂਝੀ ਕਰੋ ਕਿ ਸਵੇਰ ਦਾ ਮਸਲਾ ਕੀ ਚੱਲ ਰਿਹਾ ਹੈ?
ਸਰ, ਮਸਲਾ ਹੈਗਾ, ਹਫ਼ਤਾ ਪਹਿਲਾਂ ਵੀ ਪੰਚਾਇਤ ਇਕੱਠੀ ਹੋਈ ਸੀ, ਸਰਪੰਚ ਸਾਹਿਬ ਸੀ, ਮੈਂ ਵੀ ਮੌਜੂਦ ਸੀ ਇੱਥੇ। ਸਾਰਾ ਉਹਨਾਂ ਨੂੰ ਦਿਖਾਇਆ ਸੀ ਵੀ ਇਹ ਸਾਡਾ ਮਿੱਟੀ ਦਾ ਦਿਨ ਰਾਤ ਬੁਰਾ ਹਾਲ ਹੈ।
ਠੀਕ ਹੈ।
ਵੀ ਕੁੱਲ ਮਿਲਾ ਕੇ ਬੱਚੇ ਸਾਰਾ ਦਿਨ ਖੇਡਦੇ ਨੇ।
ਠੀਕ ਹੈ।
ਵੀ ਅਣਜਾਣ ਡਰਾਈਵਰ ਰੱਖੇ ਹੋਏ ਨੇ, ਹੋ ਸਕਦਾ ਕੱਲ੍ਹ ਨੂੰ ਹਾਦਸਾ ਹੋ ਜਾਵੇ, ਫਿਰ ਕੌਣ ਜ਼ਿੰਮੇਵਾਰ ਹੈ?
ਠੀਕ ਹੈ।
ਇਹਨਾਂ ਨੇ ਉਦੋਂ ਵੀ ਟਾਈਮ ਲਿਆ ਸੀ ਵੀ ਸਾਨੂੰ ਹਫ਼ਤੇ 10 ਦਿਨ ਦਾ ਟਾਈਮ ਦਿੱਤਾ ਜਾਵੇ।
ਠੀਕ ਹੈ।
ਠੀਕ ਹੈ ਜੀ। ਕੱਲ੍ਹ ਫਿਰ ਇਸ ਤਰ੍ਹਾਂ ਰੋਕਿਆ, ਪੱਤਰਕਾਰ ਸਾਹਿਬ ਦੇ ਇਹਦੇ ਗਲ ਪਏ ਨੇ।
ਅੱਛਾ, ਅੱਜ?
ਕੱਲ੍ਹ ਵੀ ਪਏ ਨੇ, ਕੱਲ੍ਹ ਵੀ ਸਵੇਰੇ ਪਏ ਨੇ, ਆ ਕੇ ਅਸੀਂ ਛਡਾਇਆ ਜੀ ਮੌਕੇ ਤੇ। ਤੇ ਜਦੋਂ ਅਸੀਂ ਛਡਾਇਆ ਤੇ ਕਹਿੰਦੇ ਤੁਸੀਂ ਸਾਰਾ ਕੰਮ ਤੁਸੀਂ ਕਰਾ ਰਹੇ ਜੀ।
ਠੀਕ ਹੈ।
ਵੀ ਪੁੱਛ ਲਵੇ, ਅਸੀਂ ਜ਼ਿੰਮੇਵਾਰ ਬੰਦੇ ਆ ਤੇ ਅਸੀਂ ਤਾਂ ਸਾਂਝੀ ਗੱਲ ਹੀ ਕਰਨੀ ਜੀ।
ਜੀ।
ਕੈਮਰੇ ਦੇ ਵਿੱਚ ਵੇਖ ਲਓ, ਅਸੀਂ ਇਹਨਾਂ ਨੂੰ ਛਡਵਾ ਰਹੇ ਹਾਂ ਜੀ।
ਠੀਕ ਹੈ।
ਤੇ ਇਹਨਾਂ ਦੀ ਜਿਹੜੀ ਜਨਾਨੀਆਂ ਨੇ, ਉਹ ਉਲਟਾ ਸਾਡੇ ਤੇ ਇਲਜ਼ਾਮ ਲਾ ਰਹੀਆਂ ਨੇ ਵੀ ਸਾਰਾ ਕੁਝ ਤੁਹਾਡੀ ਸ਼ਹਿ ਤੇ ਹੋ ਰਿਹਾ। ਵੀ ਸਾਡੀ ਸ਼ਹਿ ਤੇ ਕਾਹਦਾ ਹੋ ਰਿਹਾ? ਵੀ ਨਜਾਇਜ਼ ਤੁਸੀਂ ਮਾਈਨਿੰਗ ਕਰ ਰਹੇ ਜੇ।
ਠੀਕ ਹੈ।
ਵੀ ਇੱਕ ਪਾਸੇ 30-40 ਘਰ ਨੇ, ਇੱਕ ਪਾਸੇ ਤੁਸੀਂ ਇਕੱਲਾ ਘਰ ਜੇ। ਵੀ ਅਸੀਂ ਤਾਂ ਜਿਹੜੀ ਸੱਚਾਈ ਹੈ ਤਾਂ ਉਹੀ ਕਰਾਂਗੇ।
ਠੀਕ ਹੈ।
ਹਾਂਜੀ।
ਹੁਣ ਅਗਲੀ ਤੁਹਾਡੀ ਕਾਰਵਾਈ ਕੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਤਾਂ ਇਹੀ ਮੰਗ ਕਰਨੇ ਵੀ ਜਿਹੜਾ ਰਸਤਾ ਹੈਗਾ ਵੀ ਇਹ ਆਉਣ ਜਾਣ ਵਾਸਤੇ ਹੈ ਕਿ ਨਾ ਕਿ ਮਾਈਨਿੰਗ ਟਰਾਲੀਆਂ ਵਾਸਤੇ ਹੈਗਾ ਜੀ।
ਤੁਸੀਂ ਮੌਜੂਦਾ ਪੰਚਾਇਤ 'ਚ ਮੈਂਬਰ ਹੋ, ਕਿ ਹੁਣ ਤੁਹਾਡੀ ਕਿਸੇ ਸਰਪੰਚ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਸਲੇ ਨੂੰ ਲੈ ਕੇ?
ਬਿਲਕੁਲ ਹੋਈ ਹੈ ਜੀ।
ਉਹਨਾਂ ਵੱਲੋਂ ਕੀ ਕਿਹਾ ਗਿਆ ਹੈ?
ਉਹਨਾਂ ਨੇ ਵੀ ਅੱਜ ਦਾ ਦਿਨ ਦਾ ਟਾਈਮ ਲਿਆ ਵੀ ਇਹ ਟਰਾਲੀਆਂ ਕੱਢ ਲੈਣਗੇ, ਉਸ ਤੋਂ ਬਾਅਦ ਟਰਾਲੀਆਂ ਅੰਦਰ ਨਹੀਂ ਆਉਣ ਦਿੱਤੀਆਂ ਜਾਣਗੀਆਂ।
ਠੀਕ ਹੈ ਜੀ।
ਹਾਂਜੀ।
ਸ਼ੁਕਰੀਆ।
ਬਾਈ ਜੀ, ਕੀ ਮਸਲਾ ਹੈ? ਤੁਸੀਂ ਵੀ ਇਸ ਮੁਹੱਲੇ ਦੇ ਨਿਵਾਸੀ ਹੋ ਜੀ।
ਸਰ, ਜੋ ਮਿੱਟੀ ਔਰ ਰੇਤੇ ਦਾ ਹੈਗਾ ਸਿਸਟਮ ਇਹਨਾਂ ਦਾ, ਬਹੁਤ ਪਰੇਸ਼ਾਨ ਹੈਗੇ ਆ ਅਸੀਂ।
ਕਿੰਨੇ ਸਮੇਂ ਤੋਂ?
6-7 ਸਾਲ ਹੋ ਗਏ ਆ ਕਰੀਬ ਕਰੀਬ ਇਹ ਕਰ ਰਹੇ ਕੰਮ।
ਜੀ।
ਬੜੀ ਵਾਰੀ ਅਪੀਲ ਕੀਤੀ ਹੈ ਜਿੰਨੇ ਗਲੀ ਦੇ ਮੈਂਬਰ ਹੈਗੇ ਆ ਔਰ ਮੌਜੂਦਾ ਜੋ ਸਾਡੇ ਆਪਣੇ ਮੈਂਬਰ ਸਾਹਿਬ ਹੈਗੇ ਗਲੀ ਦੇ ਔਰ ਨੰਬਰਦਾਰ ਸਾਹਿਬ ਜੀ ਹੈਗੇ ਆ, ਇਹਨਾਂ ਨੇ ਵੀ ਦੋ ਤਿੰਨ ਵਾਰੀ ਅਪੀਲ ਕੀਤੀ, ਇਹਨਾਂ ਨੂੰ ਕਿਹਾ, ਪਰ ਉਹ ਕੋਈ ਵੀ ਸੁਣਵਾਈ ਨਹੀਂ ਹੈਗੀ। ਸਾਡੇ ਆਪਣੇ ਘਰਾਂ ਦੀਆਂ ਕੰਧਾਂ ਦੇ ਉੱਤੇ ਮਿੱਟੀ ਚੜ੍ਹ ਚੜ੍ਹ ਕੇ ਸਿਉਂਕ ਪੈ ਗਈ, ਸਾਡੇ ਫਰਨੀਚਰ ਖਰਾਬ ਹੋ ਗਏ ਸੀ।
ਜੀ।
ਔਰ ਗਲੀ ਦੇ ਵਿੱਚ ਬੱਚੇ ਹੈਗੇ ਆ ਛੋਟੇ ਛੋਟੇ, ਸਾਡੇ ਆਪਣੇ ਘਰ ਦੇ ਹੈਗੇ ਆ। ਔਰ ਜੋ ਸਾਡੇ ਕਰਨੈਲ ਸਿੰਘ ਜੀ, ਸਾਡੇ ਸਰਦਾਰ ਕਰਨੈਲ ਸਿੰਘ ਜੀ ਹੈਗੇ, ਉਹਨਾਂ ਦੇ ਵਿਹੜੇ ਦੇ ਬੱਚੇ ਹੈਗੇ ਆ, ਉਹ ਨਿਕਲਦੇ ਆ, ਭੱਜਦੇ ਖੇਡਦੇ, ਔਰ ਡਰਾਈਵਰ ਬੜੀ ਸਪੀਡ ਨਾਲ ਗੱਡੀ ਲੈ ਕੇ ਆਉਂਦੇ ਕਈ ਵਾਰੀ। ਔਰ ਅਸੀਂ ਕਈ ਵਾਰੀ ਆਪ ਟੋਕਿਆ ਹੈਗਾ ਕਿ ਬੱਚਾ ਕੋਈ ਥੱਲੇ ਨਾ ਆ ਜਾਵੇ। ਔਰ ਸਾਨੂੰ ਤਾਂ ਇਹ ਧਿਆਨ ਰਹਿੰਦਾ ਕਿ ਵੀ ਗਲੀ 'ਚ ਕੋਈ ਟਰੈਕਟਰ ਟਰਾਲੀ ਨਾ ਆਵੇ। ਔਰ ਬਹੁਤ ਸ਼ੋਰ ਹੁੰਦਾ ਹੈ, ਰਾਤ ਦਿਨ ਰਾਤ ਚੱਲਦਾ ਰਹਿੰਦਾ ਟਰੈਕਟਰ ਟਰਾਲੀ। ਔਰ ਸਾਡੇ ਆਪ ਦੇ ਬੋਰ ਬੈਠ ਗਏ, ਉਹ ਜੋ ਸਮਰਸੀਬਲ ਬੋਰ ਕੀਤੇ ਹੋਏ ਆ, ਰੇਤਾ ਆਂਦਾ, ਟਰਾਲੀਆਂ ਆਂਦੀਆਂ। ਅੱਜ ਵੀ ਤੁਸੀਂ ਵੇਖੋਗੇ ਉਹ ਪਾਣੀ ਲੀਕ ਹੋ ਰਿਹਾ। ਅੱਜ ਹੁਣੇ 5-7 ਮਿੰਟ ਬਾਅਦ ਆਊਗਾ ਪਲੰਬਰ, ਉਹ ਸੈੱਟ ਕਰੂਗਾ।
ਜੀ, ਤੁਸੀਂ ਇਹ ਵਾਲੀ ਸਾਰਾ ਮਸਲਾ ਪ੍ਰਸ਼ਾਸਨ ਦੇ ਧਿਆਨ ਹੈ ਜਾਂ ਪੰਚਾਇਤ ਦੇ ਧਿਆਨ ਚ ਲਿਆਂਦਾ ਜੀ? ਕੋਈ ਹੋਈ ਕਾਰਵਾਈ?
ਨਹੀਂ, ਨਹੀਂ, ਕਾਰਵਾਈ ਕੋਈ ਨਹੀਂ ਹੋਈ, ਪਰ ਪ੍ਰਸ਼ਾਸਨ ਸਾਨੂੰ ਕਈ ਵਾਰੀ ਸਾਨੂੰ ਤਸੱਲੀਆਂ ਦਿੱਤੀਆਂ ਕਿ ਹਾਂ, ਕੋਈ ਨਹੀਂ, ਅਸੀਂ ਮਸਲਾ ਹੱਲ ਕਰ ਦਾਂਗੇ।
ਪਰ ਬੇਨਤੀ ਕਰ ਰਹੇ ਹਾਂ ਅਸੀਂ ਬਹੁਤ ਵਾਰ, ਸਾਡੇ ਜਿੰਨੇ ਵੀ ਭੈਣ ਭਰਾ ਹੈਗੇ, ਬਸ ਇਹ ਸਾਰੇ ਪਰੇਸ਼ਾਨ ਹੈਗੇ ਆ। ਤੁਸੀਂ ਕੋਈ ਵੀ ਘਰ ਜਾ ਕੇ ਚੈੱਕ ਕਰ ਸਕਦੇ ਹੋ ਕਿ ਅੰਦਰ ਕਿੱਦਾਂ ਦਾ ਹਾਲ ਹੋਇਆ ਫਿਰਦਾ। ਫਰਨੀਚਰਾਂ ਨੂੰ ਸਿਉਂਕ ਪੈ ਚੁੱਕੀ ਹੈ, ਜਿਹੜੀਆਂ ਆਪਣੇ ਟਾਈਲਾਂ ਵਗੈਰਾ ਲੱਗੀਆਂ ਸੀ, ਉਹ ਡਿੱਗ ਚੁੱਕੀਆਂ ਹੈਗੀਆਂ।
ਅੱਜ ਹੱਥਾਪਾਈ ਹੋਈ ਹੈ ਪੱਤਰਕਾਰ ਦੇ ਨਾਲ, ਅਸ਼ੋਕ ਦੇ ਨਾਲ, ਤੁਸੀਂ ਮੌਜੂਦ ਸੀ ਉਦੋਂ?
ਨਹੀਂ, ਮੈਂ ਉਦੋਂ ਘਰ ਦੇ ਅੰਦਰ ਹੈਗਾ ਸੀ, ਮੈਂ ਨਹੀਂ, ਮੈਂ ਸੌ ਰਿਹਾ ਸੀ ਤੇ ਅੱਛਾ। ਉਦੋਂ ਇਹ ਮੈਂ ਜਦੋਂ ਹੋ ਚੁੱਕਿਆ ਸੀ, ਉਦੋਂ ਮੈਂ ਬਾਅਦ ਚ ਆਇਆ।
ਠੀਕ ਹੈ। ਹੁਣ ਕੀ ਮੰਗ ਕਰਦੇ ਜੀ?
ਮੰਗ ਇਹ ਕਰਨੇ ਆ ਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਸ਼ਾਂਤੀ ਨਾਲ ਸਾਰਾ ਮਸਲਾ ਹੱਲ ਹੋਵੇ, ਪਰ ਜੋ ਹੁਣ ਹੋ ਚੁੱਕਿਆ ਉਹ ਬਹੁਤ ਗਲਤ ਹੋਇਆ, ਜੋ ਵੀ ਹੋਇਆ। ਔਰ ਬਸ ਇਹੀ ਹੈ ਕਿ ਸਾਡਾ ਹੱਲ ਕੀਤਾ ਜਾਵੇ। ਇੱਧਰੋਂ ਟਰੈਕਟਰ ਟਰਾਲੀਆਂ, ਹਾਂ, ਆਪਣੀ ਕਾਰਾਂ ਲੈ ਕੇ ਜਾਣ, ਆਪਣੇ ਮੋਟਰਸਾਈਕਲ ਲੈ ਕੇ ਜਾਣ, ਸਾਨੂੰ ਕੋਈ ਉਸ ਦੀ ਦਿੱਕਤ ਨਹੀਂ ਗੀ, ਪਰ ਜੋ ਟਰੈਕਟਰ ਟਰਾਲੀ ਹੈਗਾ ਉਹ ਬੰਦ ਕੀਤਾ ਜਾਵੇ।
ਠੀਕ ਹੈ ਜੀ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਅਸ਼ੋਕ ਲਾਧੂਕਾ। ਜਿਵੇਂ ਕਿ ਇੱਕ ਵਿਵਾਦ ਲੰਬੇ ਸਮੇਂ ਤੋਂ ਚੱਲ ਰਿਹਾ, ਪਿਛਲੇ 3 ਸਾਲ ਦਾ ਦੱਸਿਆ ਜਾ ਰਿਹਾ, ਪੰਚਾਇਤ ਦੇ ਧਿਆਨ 'ਚ ਵੀ ਗੱਲ ਲਿਆਂਦੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਦੇ ਵੀ ਧਿਆਨ 'ਚ ਗੱਲ ਲਿਆਂਦੀ ਜਾ ਰਹੀ, ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਇੰਨਾ ਕੁ ਜਿਹੜਾ ਮਤਲਬ ਕਲੇਸ਼ ਵੱਧ ਗਿਆ, ਹੱਥਾਪਾਈ ਤੇ ਗੱਲ ਆ ਗਈ, ਤੇ ਸਾਡੇ ਨਾਲ ਮੌਜੂਦ ਨੇ ਅਸ਼ੋਕ ਲਾਧੂਕਾ, ਸੀਨੀਅਰ ਪੱਤਰਕਾਰ। ਹਾਂਜੀ ਅਸ਼ੋਕ ਜੀ, ਕੀ ਗੱਲਬਾਤ ਹੋਈ ਹੈ ਜੀ?
ਜੀ, ਮੈਂ ਅਸ਼ੋਕ ਲਾਧੂਕਾ ਤੋਂ। ਦੋਸਤੋ, ਮੈਂ ਪਿਛਲੇ ਦਿਨੀਂ ਹੜ੍ਹ ਪੀੜਤਾਂ ਦੀ ਮਦਦ ਲਈ ਵੀ ਮੈਂ ਸੇਵਾ ਕੀਤੀ ਹੈ, ਪਰ ਇਨਸਾਨੀਅਤ ਨਾਤੇ ਮੈਂ ਪਰੇਸ਼ਾਨ ਹੈਗਾ 10-12 ਸਾਲਾਂ ਤੋਂ।
ਜੀ।
ਮੇਰੇ ਹੱਥ ਵਿੱਚ ਇਹ ਮੌਜੂਦਾ ਜੋ ਪੰਚਾਇਤ ਬਣੀ ਹੈ, ਤਾਂ ਇਹਦੇ ਲੈਟਰ ਸਾਡੇ ਜਿਹੜੇ ਕੁਝ ਗਿਲੇ ਸ਼ਿਕਵੇ ਸੀ ਇਸ ਸੜਕ ਦੇ, ਉਹ ਅਸੀਂ ਸਰਪੰਚ ਨੂੰ ਦਿੱਤੇ ਨੇ ਪਿਛਲੇ 11 ਤਰੀਕ ਨੂੰ ਜੀ।
ਥੋੜ੍ਹਾ ਸਾਹਮਣੇ।
ਸਰਪੰਚ ਸਾਹਿਬ ਨੇ ਕਿਹਾ ਜਲਦੀ ਤੁਰੰਤ ਜਿਹੜਾ ਤੁਹਾਡਾ ਅਸੀਂ ਮਸਲਾ ਹੱਲ ਕਰਾਵਾਂਗੇ।
ਜੀ।
ਪਰ ਲੇਕਿਨ ਉਹ ਕਿਸੇ ਕਾਰਨ ਆਪਦੇ ਕੰਮਾਂ ਵਿੱਚ ਬਿਜ਼ੀ ਰਹੇ ਨੇ। ਤਾਂ ਸਾਡਾ 9 ਨੰਬਰ ਵਾਰਡ ਦਾ ਜੋ ਮੈਂਬਰ ਹੈ ਅਮਰਜੀਤ ਸਿੰਘ, ਉਹਨੂੰ ਉਹਦੀ ਡਿਊਟੀ ਲਾਈ ਗਈ ਸੀ ਕਿ ਬਈ ਤੁਸੀਂ ਇਸ ਨੂੰ ਸਾਰੀ ਪ੍ਰੋਬਲਮ ਦੱਸੋ। ਜਦੋਂ ਪ੍ਰੋਬਲਮ ਦੱਸੀ ਗਈ ਤਾਂ ਇੱਥੇ ਇੱਕ ਸੋਨੂ ਨਾਂ ਦਾ ਲੜਕਾ ਤੇ ਆਪਣੇ ਬੱਬੂ, ਦੋ ਭਰਾ ਨੇ, ਕਿਉਂਕਿ 10-12 ਸਾਲਾਂ ਦਾ ਨਜਾਇਜ਼ ਮਾਈਨਿੰਗ ਜਿਹੜਾ ਸਿਸਟਮ ਚੱਲ ਰਿਹਾ 10-12 ਸਾਲਾਂ ਤੋਂ, ਪਰ ਇਹਨਾਂ ਨੂੰ ਕੋਈ ਵੱਜਿਆ ਨਹੀਂ। ਅੱਜ ਇੱਕ ਪੱਤਰਕਾਰ ਤੇ ਹਮਲਾ ਕੀਤਾ ਕਿ ਜਦੋਂ ਅਸੀਂ ਲੋਕਾਂ ਦੀ ਆਵਾਜ਼ ਉਠਾਉਂਦੇ ਹਾਂ।